ਪਹਿਲਾਂ RTI activist Manik Goyal ਨੇ ਟਵੀਟ ਕੀਤਾ, ਐਕਸ ਪੋਸਟ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ। ਫਿਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੀ ਬੋਲੇ ਇਸ ਮਸਲੇ ਤੇ ਕਿ ਫਜ਼ੂਲ ਖਰਚੀ ਕਰਨ ਜਾ ਰਹੀ ਹੈ, ਪੰਜਾਬ ਦੇ ਖਜ਼ਾਨੇ ਦਾ ਹੋਰ ਧੂੰਆਂ ਕੱਢਿਆ ਜਾਣਾ ਇਹਦੇ ਨਾਲ। ਉਹ ਇਹ ਹੈ ਕਿ ਕੁਝ LED truck ਜਾਂ ਵੈਨਾਂ ਤਿਆਰ ਹੋ ਰਹੀਆਂ ਕਿ ਉਹ ਪ੍ਰਚਾਰ ਕਰਨਗੀਆਂ ਸਰਕਾਰ ਦੇ ਕੰਮਾਂ ਦਾ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਕੰਮਾਂ ਦਾ ਪ੍ਰਚਾਰ ਤਾਂ ਤਾਂ ਕਰੋ ਜੇ ਕੀਤਾ ਹੋਵੇ, ਤੁਸੀਂ ਤਾਂ 5% ਵੀ ਨਹੀਂ ਕੀਤਾ, ਤਾਂ ਫਿਰ ਇਹ ਜਿਹੜਾ ਵਾਧੂ ਦਾ ਖਰਚਾ ਪੈਣਾ ਤਾਂ ਇਸ ਦਾ ਵੀ ਕੌਣ ਹਿਸਾਬ ਕਿਤਾਬ ਦੇਵੇਗਾ?
ਇਹ ਪਹਿਲੀ ਸਰਕਾਰ, ਸੰਦੀਪ, ਮੈਂ ਬਾਦਲ ਸਾਹਿਬ ਨੂੰ ਤਿੰਨ ਕੀ ਵਾਰ ਮੁੱਖ ਮੰਤਰੀ ਬਤੌਰ ਦੇਖ ਲਿਆ, ਫਿਰ ਦੇਖ ਲਿਆ ਕੈਪਟਨ ਅਮਰਿੰਦਰ ਸਿੰਘ ਨੂੰ, ਫਿਰ ਚੰਨੀ ਸਾਹਿਬ ਨੂੰ ਦੇਖ ਲਿਆ, ਪਰ ਕਿਸੇ ਵੀ ਸਰਕਾਰ ਦੇ ਵਿੱਚ ਐਡਵਰਟਾਈਜ਼ਮੈਂਟ ਤੇ ਇੰਨਾ ਪੈਸਾ ਨਹੀਂ ਲੱਗਾ ਜਿੰਨਾ ਮੌਜੂਦਾ 22 ਮਹੀਨਿਆਂ ਤੇ ਲੱਗਾ। ਪੰਜਾਬ ਛੱਡੋ, ਪੂਰੇ ਹਿੰਦੁਸਤਾਨ ਤੇ ਲੱਗਾ ਪੈਸਾ ਇੰਨਾ ਜ਼ਿਆਦਾ। ਪੰਜਾਬੀ ਦੀਆਂ ਐਡਾਂ ਤਾਮਿਲਨਾਡੂ ਦੇ ਵਿੱਚ ਪੰਜਾਬੀ ਚੱਲਣ ਦੀਆਂ, ਰਾਜਸਥਾਨ ਦੇ ਵਿੱਚ ਚੱਲ ਰਹੀਆਂ। ਹੁਣ ਜਿਹੜਾ ਇਹ ਵੈਨਾਂ ਖਰੀਦੀਆਂ ਜਾ ਰਹੀਆਂ, 200 ਵੈਨ ਕਹਿ ਰਹੇ ਨੇ ਖਰੀਦਣੀ ਹੈਗੀ ਆ, ਉਹਦੇ ਚ ਹੈ ਕਿ ਜਿਹੜੇ ਇੱਕ ਪੰਜਾਬ ਸਰਕਾਰ ਦੇ 52 ਦੇ ਕਰੀਬ ਮਹਿਕਮੇ, ਉਹਨਾਂ ਵਿੱਚੋਂ ਇੱਕ ਹੈ ਲੋਕ ਸੰਪਰਕ ਵਿਭਾਗ। ਪੰਜਾਬ ਸਰਕਾਰ ਨੇ ਲੋਕ ਸੰਪਰਕ ਵਿਭਾਗ ਦੇ ਦਿੱਤਾ ਠੇਕੇ ਤੇ, ਆਊਟਸੋਰਸ ਕਰਤਾ। ਇੱਕ ਦਿੱਲੀ ਦਾ ਬੰਦਾ ਹੈਗਾ, ਉਹ ਕਹਿੰਦੇ aam aadmi party ਦਾ ਖਾਸਮ ਖਾਸ ਆ, ਉਹ ਲੋਕ ਸੰਪਰਕ ਵਿਭਾਗ ਦੇ ਜਿਹੜੇ ਇਸ ਟਾਈਮ ਅਫਸਰ ਹੈਗੇ ਨਾ, ਉਹ ਬਣਾ ਦਿੱਤੇ ਹੈਗੇ ਨੇ ਵਿਹਲੇ। ਉਹ ਵਿਹਲੇ ਨੇ, ਸਵੇਰੇ ਆਉਂਦੇ ਨੇ, ਰੋਟੀ ਆਉਂਦੇ ਨੇ, ਕੰਮ ਕਰਦੇ ਨੇ, ਰੋਟੀ ਖਾ ਕੇ ਚਲੇ ਜਾਂਦੇ। ਹੁਣ ਬੰਦੇ ਭਰਤੀ ਕੀਤੇ ਜਾ ਰਹੇ ਨੇ। ਲੋਕ ਸੰਪਰਕ ਵਿਭਾਗ ਦੇ ਤਿੰਨ ਹਿੱਸੇ ਕਰ ਰਹੀ ਹੈ ਸਰਕਾਰ, ਉਹਦੇ ਚ ਪ੍ਰਿੰਟ ਵਾਸਤੇ, ਇਲੈਕਟ੍ਰੋਨਿਕ ਵਾਸਤੇ ਤੇ ਡਿਜੀਟਲ ਮੀਡੀਆ ਵਾਸਤੇ। ਉਹ ਠੇਕੇ ਦੇ ਕਰੋੜਾਂ ਰੁਪਏ ਦਾ ਠੇਕਾ ਦੇ ਦਿੱਤਾ ਹੈਗਾ, ਉਹਦੇ 'ਚ ਬੰਦੇ ਰੱਖੇ ਜਾਣਗੇ, ਫਿਰ ਉਹ ਵੈਨਾਂ ਦਿਖਾਈਆਂ ਜਾਣਗੀਆਂ, ਮੋਟਾ ਪੈਸਾ ਦੇ ਦਿੱਤਾ ਹੈਗਾ। ਉਹਦੇ 'ਚ ਇਹ ਹੈ ਕਿ ਪੰਜਾਬ ਦੇ ਪੈਸਿਆਂ ਤੇ arvind kejriwal ਚਮਕਣਗੇ, ਪੰਜਾਬ ਦੇ ਪੈਸਿਆਂ ਨਾਲ ਸੰਦੀਪ ਪਾਠਕ ਸਾਹਿਬ ਚਮਕਣਗੇ, ਪੰਜਾਬ ਦੇ ਪੈਸਿਆਂ ਨਾਲ ਰਾਘਵ ਚੱਢਾ ਸਾਹਿਬ ਚਮਕਣਗੇ, ਪੰਜਾਬ ਦੇ ਪੈਸਿਆਂ ਨਾਲ ਆਤਿਸ਼ੀ ਚਮਕੇਗੀ, ਮਨੀਸ਼ ਸਿਸੋਦੀਆ ਚਮਕਣਗੇ, ਸੰਜੇ ਸਿੰਘ ਚਮਕਣਗੇ, ਦੁਰਗੇਸ਼ ਪਾਠਕ ਪੰਜਾਬ ਦੇ ਪੈਸਿਆਂ ਨਾਲ ਚਮਕਣਗੇ, ਦਿੱਲੀ ਸਰਕਾਰ ਚਮਕੂਗੀ, ਪੰਜਾਬ ਦੇ ਜਹਾਜ਼ਾਂ ਤੇ ਐਡਵਰਟਾਈਜ਼ਮੈਂਟ ਲੱਗੂਗੀ, ਹੈ ਨਾ। ਹੁਣ ਸਵਾਲ ਇਹ, ਜਿਹੜੀਆਂ ਵੈਨਾਂ ਜਿਹੜੀਆਂ ਅੱਜ manik goyal ਹੋਣਾਂ ਨੇ ਵੀ ਸ਼ੇਅਰ ਕੀਤੀ ਹੈਗੀ ਆ, ਕਿ ਸਵਾਲ ਇਹ ਆ ਕਿ ਇੰਨਾ ਪੈਸਾ ਫਜ਼ੂਲ ਖਰਚੀ ਆ, ਪੰਜਾਬ ਦੇ ਲੋਕਾਂ ਨੂੰ ਨਹੀਂ ਆ ਕਿ ਜਦੋਂ ਸੀਐਮ ਸਾਹਿਬ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਬੋਲਦੇ, ਹਰ ਇੱਕ ਲੋਕ ਸੋਸ਼ਲ ਮੀਡੀਆ ਇੱਕ ਵੱਡਾ ਪਲੇਟਫਾਰਮ ਆ, ਅਖਬਾਰਾਂ ਦੇ ਵਿੱਚ ਤੁਸੀਂ ਦੇ ਰਹੇ ਨੇ, ਬੇਅੰਤ ਇਸ਼ਤਿਹਾਰ ਜਾ ਰਹੇ ਆ, ਤੇ ਫਿਰ ਹੁਣ ਵੈਨਾਂ ਖਰੀਦਣ ਦੀ ਕੀ ਲੋੜ ਪੈ ਗਈ? ਲੇਕਿਨ ਨਹੀਂ, ਕਿਉਂਕਿ ਪੈਸਾ ਹੀ ਇੰਨਾ, ਮੰਤਰੀ ਇਹੋ ਜਿਹੇ ਲਾਤੇ ਨੇ ਜਿਹੜੇ ਇੱਕ ਦਿੱਲੀ ਤੋਂ ਲੋਕ ਆਉਂਦੇ ਨੇ, ਉਹ ਫਾਈਲ ਲਿਖਦੇ ਨੇ, ਮਨਜ਼ੂਰ ਕੀਤੀ ਆ, ਮੰਤਰੀ ਘੁੱਗੀਆਂ ਮਾਰਦੇ, ਘੁੱਗੀਆਂ ਮਾਰ ਤੋਂ ਇਲਾਵਾ ਮੰਤਰੀਆਂ ਦੇ ਪੱਲੇ ਕੁਝ ਨਹੀਂ ਹੈਗਾ, ਕਿਸੇ ਦੀ ਔਕਾਤ ਨਹੀਂ। ਕੋਈ ਦਬਕਾ ਪਿੱਛੇ ਜੇ ਕਹਿੰਦੇ ਇੱਕ ਮੰਤਰੀ ਨੂੰ ਇੱਕ aam aadmi party ਦੇ ਇੱਕ ਜਿਹੜੇ ਹੈਗੇ ਕਰਿੰਦੇ ਆਏ ਨੇ, ਉਹਨਾਂ ਨੇ ਦਬਕਾ ਮਾਰਤਾ, ਇੱਕ ਮੰਤਰੀ ਰੋਣ ਲੱਗ ਪਿਆ। ਹੁਣ ਉਸ ਮੰਤਰੀ ਦੀ ਔਕਾਤ ਕੀ ਹੈ ਕਿ ਕੱਲ੍ਹ ਦੇ ਜਵਾਕ ਆ ਕੇ ਤੁਹਾਨੂੰ ਦਬਕੇ ਮਾਰਦੇ ਤਾਂ ਤੁਹਾਨੂੰ ਬੁੜੀਆਂ ਵਾਂਗੂ, ਬੱਚਿਆਂ ਵਾਂਗੂ ਰੋਣਾ ਪੈ ਰਿਹਾ ਹੈਗਾ। ਇਹਨਾਂ ਦੀ ਇਸ ਲੈਵਲ ਤੇ ਆ ਗਏ ਨੇ। ਤੇ ਹੁਣ ਆ ਜਿਹੜਾ ਸਵਾਲ ਖੜੇ ਕੀਤੇ ਨਾ ਕਿ manik goyal ਤੋਂ ਬਾਅਦ ਬਾਕੀ ਆਮ ਕਾਂਗਰਸ ਪਾਰਟੀ ਦੇ ਲੀਡਰ ਜਾਗੇ ਜਾਂ ਹੋਰ ਹੋਰ ਵੀ ਜਾਗਣਗੇ। ਹਾਲੇ ਉਹਦੇ 'ਚ ਇਹ ਹੈ ਕਿ ਫਜ਼ੂਲ ਖਰਚਾ ਹੈਗਾ ਕਿ ਇੰਨਾ ਹੈ ਕੀ ਲੋੜ ਆ? ਜੇ ਤੁਸੀਂ ਕੰਮ ਕਰ ਰਹੇ ਹੋ ਤੇ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ, ਕੰਮ ਤੇ ਲੋਕਾਂ ਦੇ ਬੋਲਦੇ ਹੁੰਦੇ ਨੇ। ਮੁੱਲ ਦੀ ਇਸ਼ਤਿਹਾਰਬਾਜ਼ੀ ਤੋਂ ਇਲਾਵਾ ਜਿਹੜੀ ਮਾਊਥ ਟੂ ਮਾਊਥ ਲੋਕਾਂ ਦੇ ਮਾਧਿਅਮ ਦੇ ਨਾਲ ਲੋਕਾਂ ਤੱਕ ਪਹੁੰਚਦੀ, ਉਹ ਸਭ ਤੋਂ ਸਟੀਕ ਹੁੰਦੀ ਆ। ਲੇਕਿਨ ਕਿਉਂਕਿ ਉਹ ਜਿਹੜੀ ਕੰਪਨੀ ਆ ਉਹ ਦਿੱਲੀ ਵਾਲਿਆਂ ਦੇ ਬੰਦਿਆਂ ਦੀ ਖਾਸਮ ਖਾਸ ਆ, ਉਹਨਾਂ ਨੇ ਠੇਕਾ ਦਵਾਤਾ, ਮੰਤਰੀ ਨੂੰ ਪਤਾ ਨਹੀਂ ਲੱਗਾ ਹੋਣਾ, ਅੰਗਰੇਜ਼ੀ 'ਚ ਲਿਖਤਾ, ਉਹ ਕਹਿੰਦੇ ਨੇ ਸਾਈਨ ਕਰ ਦਿਓ ਜੀ, ਦਿੱਲੀ ਤੋਂ ਹੁਕਮ ਆ। ਹੁਣ ਤੇ ਸੁਣਿਆ ਜਿਸ ਮੰਤਰੀ ਕੋਲ ਮਹਿਕਮਾ, ਉਹਦੇ ਨੂੰ ਇੱਕ ਹੋਰ ਬਹੁਤ ਵੱਡਾ ਮਹਿਕਮਾ ਦਿੱਤਾ ਜਾ ਰਿਹਾ। ਜਿਸ ਦਿਨ ਉਹ ਮਹਿਕਮਾ ਨੂੰ ਵੱਡਾ ਦੇ ਦਿੱਤਾ ਹੈਗਾ, ਭਗਵੰਤ ਮਾਨ ਸਾਹਿਬ ਦੇ ਪੈਰਾਂ 'ਚੋਂ ਮਿੱਟੀ ਨਿਕਲ ਜਾਣੀ ਹੈਗੀ ਕਿ ਇਹ ਕੀ ਹੋਇਆ। ਹੁਣ ਸਵਾਲ ਇਸ ਕਰਕੇ ਕਿ ਇਹੋ ਜਿਹੇ ਮੰਤਰੀ ਰੱਖੇ ਜਾ ਰਹੇ ਨੇ ਜਿਹੜੇ ਸਿਰਫ ਸਿਗਨੇਚਰ ਕਰਨ ਵਾਸਤੇ ਰੱਖੇ ਨੇ, ਦਸਤਖਤ ਕਰਨ ਵਾਸਤੇ ਰੱਖੇ ਜਾ ਰਹੇ ਨੇ। ਹੁਣ ਆਹ ਸਵਾਲ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿ ਰਹੇ ਨੇ, ਕਿਉਂਕਿ ਹੁਣ ਸਰਕਾਰ ਨੂੰ ਕੋਈ ਰੋਕ ਨਹੀਂ ਸਕਦਾ। 5 ਸਾਲ ਤੱਕ ਤੇ ਸਰਕਾਰ ਲੋਕਾਂ ਨੇ ਜਦੋਂ ਚੁਣ ਕੇ ਦੇ ਦਿੱਤੀ, ਉਹ ਤੇ ਲੋਕ ਹੁਣ ਅੱਖਾਂ 'ਚ ਘਸੁੰਨ ਮਾਰ ਕੇ ਰੋਂਦੇ ਕਿ ਨਹੀਂ ਰੋਂਦੇ, ਉਹ ਇੱਕ ਵੱਖਰਾ ਇਸ਼ੂ ਆ। ਪਰ ਘੱਟੋ ਘੱਟ ਇਸ ਆਮ ਘਰਾਂ ਦੇ ਨਿਆਣਿਆਂ ਦੀ ਜਿਹੜੀ ਬਣੀ ਹੋਈ ਸਰਕਾਰ ਆ, ਜਿਹੜੇ ਵਾਰ-ਵਾਰ ਕਹਿੰਦੇ ਨੇ ਕਿ ਅਸੀਂ ਆਮ ਘਰਾਂ ਦੇ ਵਿੱਚੋਂ ਆ, ਅਸੀਂ ਦਿਹਾੜੀ ਦੱਪਾ ਕਰਦੇ ਰਹੇ, ਅਸੀਂ ਫਲਾਨੇ ਦੇ ਬੱਚੇ, ਅਸੀਂ ਢੀਮਕੇ ਦੇ ਬੱਚੇ, ਅਸੀਂ ਮੋਬਾਈਲ ਸਹੀ ਕਰਦੇ ਰਹੇ ਨਾ, ਉਹ ਘੱਟੋ ਘੱਟ ਪੈਸੇ ਦਾ, ਗਰੀਬ ਬੰਦੇ ਨੂੰ ਪੈਸੇ ਦੀ ਕਦਰ ਹੁੰਦੀ ਆ। ਜਿਹੜੇ ਐਸ਼ ਹੁੰਦੇ ਨਾ ਰਾਜੇ ਮਹਾਰਾਜੇ, ਉਹਨਾਂ ਨੂੰ ਪੈਸੇ ਦੀ ਕਦਰ ਨਹੀਂ ਹੁੰਦੀ। ਪਰ ਘੱਟੋ ਘੱਟ ਜਿਹਨੇ ਭੁੱਖ ਦੇਖੀ ਹੋਵੇ, ਜਿਹਨੇ ਤੰਗੀਆਂ ਤੁਰਸੀਆਂ ਦੇਖੀਆਂ ਨਾ, ਘੱਟੋ ਘੱਟ ਉਹਨੂੰ ਤੇ ਪੈਸਾ, ਚਾਹੇ ਉਹ ਆਪਣਾ ਚਾਹੇ ਸਰਕਾਰ ਦਾ। ਤੇ ਜੇ ਆਪਾਂ ਅਜਿਹੇ ਕੰਮਾਂ ਵਾਸਤੇ ਪੈਸਾ ਉਡਾਉਣਾ ਵਾ ਤੇ ਫਿਰ ਤੇ ਉਡਾਈ ਚਲੋ, ਫਿਰ ਲੋਕਾਂ ਨੇ ਮਾਫ ਥੋੜਾ ਕਰਨਾ ਹੈਗਾ। ਹੁਣ ਇਹ ਜਿਹੜਾ ਨਾ ਜਿਹੜੀ ਅੱਜ ਕਿਹਾ ਕਿ ਘੱਟੋ ਘੱਟ 200 ਮੋਬਾਈਲ ਜੇ ਘੱਟ ਪਤਾ ਨਹੀਂ ਕਿੰਨੇ ਇੰਚ ਦੀਆਂ LCD ਲੱਗਣਗੀਆਂ ਹੁਣ, ਕਿਉਂਕਿ ਹੁਣ ਪ੍ਰੋਬਲਮ ਇਹ ਆ ਗਈ ਹੈ ਕਿਸੇ ਨੇ ਆਈਡੀਆ ਦੇ ਦਿੱਤਾ। ਹੁਣ ਭਾਰਤ ਸਰਕਾਰ ਦੀ, ਮਤਲਬ narendra modi ਸਰਕਾਰ ਦੀ ਇੱਕ ਚੱਲ ਰਹੀ ਆ bharat sankalp yatra, ਉਹ ਪੂਰੇ ਇੰਡੀਆ 'ਚ ਚੱਲ ਰਹੀ ਆ। ਪੰਜਾਬ ਦੇ ਵਿੱਚ ਵੀ ਉਹ ਵੈਨਾਂ ਆਈਆਂ ਹੈਗੀਆਂ ਨੇ। ਉਸ ਪੰਜਾਬ ਸਰਕਾਰ ਉਹਨਾਂ ਨੂੰ ਮਦਦ ਨਹੀਂ ਕਰਦੀ, ਸਪੋਰਟ ਨਹੀਂ ਕਰ ਰਹੀ। ਉਹਨਾਂ ਨੇ ਪਿੰਡੋਂ ਪਿੰਡ ਪਹੁੰਚਾਉਣ ਵਾਸਤੇ ਜਿਹੜੇ ਸੈਂਟਰ ਦੇ ਪੰਜਾਬ 'ਚ ਮਹਿਕਮੇ ਨੇ, ਚਾਹੇ ਉਹ LIC ਆ, ਚਾਹੇ ਉਹ ਡਾਕਖਾਨੇ ਵਿਭਾਗ ਵਾਲੇ, ਚਾਹੇ ਹੋਰ ਆ, ਉਹਨਾਂ ਦੀਆਂ ਡਿਊਟੀਆਂ ਉਹਨਾਂ ਲਗਾਉਣੀਆਂ ਪਈਆਂ। ਉਹ bharat sankalp yatra ਦੇ ਵੈਨ ਦੇ ਜ਼ਰੀਏ ਪਿੰਡੋਂ ਪਿੰਡ ਸ਼ਹਿਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸ ਰਹੇ ਨੇ ਕਿ ਆਹ ਜਿਹੜੀਆਂ ਸਕੀਮਾਂ ਸਾਡੀਆਂ ਨੇ, ਪੰਜਾਬ ਸਰਕਾਰ ਰੌਲਾ ਪਾ ਰਹੀ ਹੈ, ਬਾਕੀ ਸੂਬਿਆਂ 'ਚ ਵੀ ਕਹਿ ਰਹੇ ਹੋਣਗੇ। ਮੰਨ ਲਓ ਬੰਗਾਲ ਵੀ ਗਈ ਹੋਊਗੀ ਕਿ ਆਹ ਸਾਡੀਆਂ ਸਕੀਮਾਂ ਸੈਂਟਰ ਸਰਕਾਰ ਦੀਆਂ, ਬੀਬੀ ਮਮਤਾ ਬੈਨਰਜੀ ਤੇ ਐਵੇਂ ਰੌਲਾ ਪਾ ਰਹੀ ਹੈ, ਜਾਂ ਝਾਰਖੰਡ ਜਿਹੜੇ ਹੇਮੰਤ ਸੋਰੇਨ ਜਿਹੜੇ ਹੁਣ ਭੱਜੇ ਫਿਰਦੇ ਵੀ ਐਵੇਂ ਰੌਲਾ ਪਾ ਰਹੇ ਨੇ। ਉਹ ਹੁਣ ਸਰਕਾਰ ਨੂੰ ਲੱਗਾ ਕਿ ਜੇ ਸੈਂਟਰ ਆ ਕੇ ਇੱਥੇ ਆਪਣੀ ਵਾਹ ਵਾਹ ਕਰ ਸਕਦੇ ਨੇ ਤੇ ਪੈਸਾ ਤੇ ਸਾਡੇ ਕੋਲ ਵੀ ਹੈਗਾ, ਆਪਾਂ ਕਿਉਂ ਨਾ ਵੈਨਾਂ ਬਣਾਈਆਂ। ਹੁਣ 200 ਵੈਨਾਂ ਦਾ ਪ੍ਰਬੰਧ ਕਰ ਦਿੱਤਾ ਗਿਆ। ਉਹ ਪਬਲਿਕ ਰਿਲੇਸ਼ਨ ਦੇ ਪਾਤੇ ਨਾ ਭੋਗ ਪਾਤਾ, ਵਾਜੇ ਪਾਤੇ। ਉੱਥੇ ਜਿਹੜੇ 50-60 ਜਿਹੜੇ ਰੈਗੂਲਰ ਅਫਸਰ ਆ ਗਏ ਨੇ, ਉਹਨਾਂ ਨੂੰ ਤੇ ਇਹਨਾਂ ਨੇ ਬਣਾਤਾ ਵਿਹਲੇ, ਉਹਨਾਂ ਕੋਲ ਕੰਮ ਕਰਨੀ, ਕਿਉਂਕਿ ਪ੍ਰੈਸ ਨੋਟ ਪਹਿਲਾਂ ਡਰਾਫਟ ਹੁੰਦੇ ਨੇ, ਫਿਰ aam aadmi party ਦੇ ਦਫ਼ਤਰ ਜਾਂਦੇ, ਫਿਰ ਸ਼ਾਇਦ ਦਿੱਲੀ ਤੱਕ ਜਾਂਦੇ ਨੇ, ਫਿਰ ਪ੍ਰਵਾਨਗੀ ਮਿਲਣ ਤੋਂ ਬਾਅਦ ਉਹ ਰਿਲੀਜ਼ ਕਰਦੇ। ਉਹਨਾਂ ਦਾ ਤੇ ਇੰਨਾ ਹੀ ਕੰਮ ਰਹਿ ਗਿਆ ਹੈਗਾ। ਪਰ ਆਹ ਜਿਹੜਾ ਸਵਾਲ ਹੈ ਕਿ ਕੀ ਪੰਜਾਬ ਦਾ ਇਸ ਇਦਾਂ ਦੇ ਜ਼ਰੀਏ ਪੈਸਾ ਜਿਹੜਾ ਵਾ, ਜਿਹੜਾ ਚੰਗੇ ਕੰਮਾਂ ਵਾਸਤੇ ਖਰਚ ਕੀਤਾ ਜਾ ਸਕਦਾ ਹੈਗਾ, ਉਹਨੂੰ ਬੇਫਜ਼ੂਲ ਖਰਚਾ ਕਿਉਂ ਕੀਤਾ ਜਾ ਰਿਹਾ? ਉਹ ਚਾਹੇ ਮਾਨਿਕ ਗੋਇਲ ਨੇ ਪੰਜਾਬ ਦੀ ਜਨਤਾ ਨੂੰ ਦੱਸਿਆ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਦੱਸਿਆ, ਜਾਂ ਫਿਰ ਉਹ ਕਾਂਗਰਸ ਪਾਰਟੀ ਦਾ, ਸ਼੍ਰੋਮਣੀ ਅਕਾਲੀ ਜਾਂ ਬੀਜੇਪੀ ਦਾ ਕੋਈ ਹੋਰ ਲੀਡਰ ਦੱਸਿਆ।